ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪੱਟੀ ਸਾਹਿਬ, ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਕੀ ਕਹਿ ਰਹੇ ਆ? ਕਹਿੰਦੇ ਜਦੋਂ ਰਣਜੀਤ ਗਿੱਲ ਨੂੰ ਪਤਾ ਲੱਗ ਗਿਆ ਵੀ ਵਿਜੀਲੈਂਸ ਦੇ ਕੋਲ ਤਾਂ ਸਬੂਤ ਆ, ਇਹ ਕਹਿੰਦੇ ਰਾਤੀ ਭੱਜੇ ਗਏ ਸੀਐਮ ਹਰਿਆਣਾ ਦੇ ਕੋਲ ਤੇ ਫਟਾਫਟ ਗਲੇ 'ਚ ਪਰਨਾ ਪਵਾ ਲਿਆ, ਭਾਜਪਾ ਜੁਆਇਨ ਕਰ ਲਈ। ਕੁਝ ਇਸ ਤਰ੍ਹਾਂ ਦੀ ਹੀ ਇਬਾਰਤ ਉਹ ਕੱਢ ਰਹੇ ਆ। ਦੂਜੇ ਪਾਸੇ ਪੱਟੀ ਸਾਹਿਬ, ਏਦਾਂ ਦਾ ਹੀ ਸਰੋਪਾ ਜਥੇਦਾਰ ਗੜਗੱਜ ਨੇ ਵੀ ਕਹਿੰਦੇ ਕਹਿ ਕੇ ਪਵਾਇਆ ਪਿੱਛੇ ਜੇ, ਜਦੋਂ ਆਪਾਂ ਖਬਰ ਵੀ ਕੀਤੀ ਸੀਗੀ, ਚਲੇ ਗਏ ਉੱਥੇ ਗਿਆਨੀ ਰਘਬੀਰ ਸਿੰਘ ਹੋਣਾ ਕੋ, ਉੱਥੇ ਸੱਦ ਲਿਆ ਗਿਆਨੀ ਸੁਲਤਾਨ ਸਿੰਘ ਹੋਣਾ ਨੂੰ ਤੇ ਕਹਿੰਦੇ ਵੀ ਸਰੋਪਾ ਪਾਓ ਗਲੇ 'ਚ, ਫਿਰ ਮੁੜ ਕੇ ਉਹ ਫੋਟੋ ਵੀ ਵਾਇਰਲ ਹੋਈ, ਫਿਰ ਕਈ ਕਿਸਮ ਦੀਆਂ ਖਬਰਾਂ ਵੀ ਬਣੀਆਂ। ਤੇ ਤੀਜੀ ਖਬਰ ਇਹ ਆ ਪੱਟੀ ਸਾਹਿਬ, ਦਿੱਲੀ ਸਿੱਖ ਮੈਨੇਜਮੈਂਟ ਗੁਰਦੁਆਰਾ ਜਿਹੜੀ ਕਮੇਟੀ ਹੈਗੀ ਆ, ਉਹ ਵੱਡਾ ਭਰਾ ਛੋਟੇ ਭਰਾ ਵਾਲੀ ਰਾਜਨੀਤੀ ਕਰ ਰਿਹਾ, ਇਹ ਵੀ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ। ਪਰ ਸਭ ਤੋਂ ਪਹਿਲਾਂ ਕੀ ਬਿਕਰਮ ਮਜੀਠੀਆ ਵਾਇਆ ਰਣਜੀਤ ਗਿੱਲ ਹੈ ਜੀ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਰਣਜੀਤ ਸਿੰਘ ਗਿੱਲ ਨੇ ਅਕਾਲੀ ਦਲ ਸ਼ੌਕ ਨੂੰ ਨਹੀਂ ਛੱਡਿਆ। ਰਣਜੀਤ ਸਿੰਘ ਗਿੱਲ ਨੇ ਮਜਬੂਰੀ ਨੂੰ ਅਕਾਲੀ ਦਲ ਛੱਡਿਆ ਸੀ। ਅਕਾਲੀ ਦਲ 'ਚ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਸੀ। ਉਹਦੇ ਤੇ ਇਨਕਮ ਟੈਕਸ ਤੇ ਰੇਡ ਹੋਏ ਸੀ ਤੇ ਉਹ ਤੋਂ ਬਚਣ ਵਾਸਤੇ ਉਹਨੇ ਸੋਚਿਆ ਵੀ ਭਾਜਪਾ ਦੇ ਕੋਲ ਇੱਕ ਬੜੀ ਵੱਡੀ ਮਸ਼ੀਨ ਜਿਹੜੀ ਬੰਦੇ ਨੂੰ ਇੱਕ ਪਾਸੇ ਪਾਉਂਦੇ ਦੂਜੇ ਪਾਸੇ ਕੱਢ ਦਿੰਦੇ, ਉਹ ਸਾਫ਼ ਸੁਥਰਾ ਹੋ ਜਾਂਦਾ।
ਹੂੰ
ਉਸ ਮਸ਼ੀਨ ਦਾ ਉਹਨੇ ਸਹਾਰਾ ਲਿਆ ਸੀਗਾ ਤੇ ਜਦੋਂ ਉਹਨੇ ਉਹ ਪਾਰਟੀ ਛੱਡ ਅਕਾਲੀ ਦਲ ਛੱਡਿਆ ਸੀ ਤੇ ਅਗਲੇ ਦਿਨ ਭਾਣਾ ਇੱਕ ਹੋਰ ਵਰਤ ਗਿਆ ਵੀ ਅਨਮੋਲ ਗਗਨ ਮਾਨ ਨੇ ਆਪਣਾ ਅਸਤੀਫਾ ਭੇਜ ਦਿੱਤਾ ਆਪਣੇ ਪ੍ਰਧਾਨ ਨੂੰ। ਜਦੋਂ ਅਸਤੀਫੇ ਦੀ ਚਰਚਾ ਹੋਈ ਸੀ, ਆਪਣਾ ਇਸੇ ਮੰਚ ਤੋਂ ਕਿਹਾ ਸੀ ਕਿ ਉਹਦਾ ਅਸਤੀਫਾ ਪ੍ਰਵਾਨ ਨਹੀਂ ਹੋਏਗਾ। ਕਿਉਂ ਨਹੀਂ ਹੋਏਗਾ? ਵੀ ਅਸਤੀਫਾ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਵਿਧਾਨ ਸਭਾ ਦੇ ਸਪੀਕਰ ਨੂੰ ਜਾਤੀ ਤੌਰ ਤੇ ਪੇਸ਼ ਹੋ ਕੇ ਦੇਣਾ ਪੈਂਦਾ। ਉਹ ਬਾਈ ਪੋਸਟ ਜਾਂ ਸਪੀਡ ਪੋਸਟ ਤੇ ਜਿਹੜਾ ਭੇਜਿਆ ਹੁੰਦਾ ਉਹ ਵੀ ਪ੍ਰਵਾਨ ਨਹੀਂ ਹੁੰਦਾ।
ਹੂੰ
ਕੋਈ ਥਰਡ ਪਰਸਨ ਲੈ ਕੇ ਜਾ ਕੇ ਉਹ ਵੀ ਪ੍ਰਵਾਨ ਨਹੀਂ ਹੁੰਦਾ। ਜਾਤੀ ਤੌਰ ਤੇ ਪੇਸ਼ ਹੋ ਕੇ ਅਸਤੀਫਾ ਦੇਣਾ ਪੈਂਦਾ। ਲੇਕਿਨ ਬੀਬੀ ਅਨਮੋਲ ਗਗਨ ਮਾਨ ਨੇ ਤੇ ਆਪਣੇ ਪ੍ਰਧਾਨ ਨੂੰ ਅਸਤੀਫਾ ਭੇਜਿਆ ਸੀਗਾ ਤੇ ਪ੍ਰਧਾਨ ਨੇ ਪਲੋਸ ਪਲਾਸ ਕੇ ਮਨਾ ਲਿਆ ਤੇ ਅਸਤੀਫਾ ਵਾਪਸ ਹੋ ਗਿਆ। ਉਹ ਵੀ ਇੱਕ ਬੜਾ ਵੱਡਾ ਸਕੈਂਡਲ ਆ।
ਹੂੰ
ਸਾਢੇ ਸੋਲਾਂ ਹਜ਼ਾਰ ਦਾ ਸਕੈਂਡਲ, ਉਹ ਕਿਤੇ ਫਿਰ ਡਿਸਕਸ ਕਰਾਂਗਾ।
ਅੱਛਾ।
ਹੁਣ ਬਕਾਇਦਾ ਤੌਰ ਤੇ ਜਦੋਂ ਇੱਥੇ ਤੇ ਇਹਨਾਂ ਨੇ ਬੀਬੀ ਨੇ ਅਸਤੀਫਾ ਵਾਪਸ ਲੈ ਲਿਆ ਤੇ ਉਦੋਂ ਇਹਨੂੰ ਜਦੋਂ ਪੁੱਛਿਆ ਸੀਗਾ ਵੀ ਤੁਸੀਂ ਕਿਹੜੇ ਪਾਸੇ ਜਾ ਰਹੇ ਹੋ, ਤੇ ਇਹਨੇ ਇਸ਼ਾਰਾ ਦਿੱਤਾ ਸੀ ਵੀ ਆਮ ਆਦਮੀ ਪਾਰਟੀ 'ਚ ਇਸ਼ਾਰਾ ਦਿੱਤਾ ਸੀ, ਤੇ ਨਾਲ ਇਹ ਗੱਲ ਕਹੀ ਸੀ ਵੀ ਮੈਂ ਆਪਣੇ ਹਲਕੇ ਦੇ ਵਰਕਰ ਨੂੰ, ਆਪਣੇ ਸਮਰਥਕਾਂ ਨੂੰ, ਆਪਣੇ ਵਰਕਰਾਂ ਨੂੰ ਸਾਰਿਆਂ ਨੂੰ ਪੁੱਛੂੰਗਾ ਤੇ ਫਿਰ ਮੈਂ ਫੈਸਲਾ ਕਰੂੰ ਕਿਹੜੇ ਪਾਸੇ ਜਾਣਾ
ਹੂੰ, ਤੁਸੀਂ ਗੱਲ ਰਣਜੀਤ ਗਿੱਲ ਹੋਣਾ ਦੀ ਕਰ ਰਹੇ ਹੋ।
ਜੀ।
ਹੂੰ
ਤੇ ਰਣਜੀਤ ਗਿੱਲ ਹੋਰੀਆਂ ਨੇ ਇੰਨੀ ਗੱਲ ਕਹੀ ਸੀ ਤੇ ਇਨ ਦਾ ਮੀਨ ਟਾਈਮ ਜਦੋਂ ਅਸਤੀਫਾ ਵਾਪਸ ਹੋ ਗਿਆ, ਫਿਰ ਸੋਚਿਆ ਉਹਨਾਂ ਵੀ ਭਾਈ ਹੁਣ ਤੇ ਆਪਾਂ ਨੂੰ ਬੀਜੇਪੀ ਜਾਣਾ ਹੀ ਪਊ। ਤੇ ਬੀਜੇਪੀ 'ਚ ਕੱਲ ਨਾ ਉੱਥੇ ਜਾਖੜ ਸਾਹਿਬ ਹਾਜ਼ਰ ਨੇ ਤੇ ਨਾ ਉੱਥੇ ਅਸ਼ਵਨੀ ਸ਼ਰਮਾ ਹਾਜ਼ਰ ਨੇ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਕੋਲੋਂ ਸਰੋਪਾ ਪਵਾ ਕੇ ਤੇ ਬਕਾਇਦਾ ਤੌਰ ਤੇ ਤੁਸੀਂ ਭਾਜਪਾ ਸ਼ਾਮਲ ਹੁੰਦੇ ਹੋ, ਜਿੱਥੇ ਪੰਜਾਬ ਭਾਜਪਾ ਦਾ ਕੋਈ ਆਗੂ ਹੀ ਸ਼ਾਮਲ ਨਹੀਂ ਹੈ। ਇਹ ਕਿਵੇਂ ਹੋਇਆ ਇਹ ਉਹਨਾਂ ਨੂੰ ਪਤਾ ਹੋ। ਰਾਤ ਇਹਨਾਂ ਨੇ ਜਾ ਕੇ ਬਕਾਇਦਾ ਤੌਰ ਤੇ ਸ਼ਾਮਲ ਹੋਇਆ ਤੇ ਸਵੇਰੇ ਵਿਜੀਲੈਂਸ ਦੇ ਇਹਨਾਂ ਤੇ ਰੇਡ ਕਰ ਦਿੱਤਾ ਵਾ ਵੀ ਤੁਹਾਡੇ ਬਿਕਰਮ ਸਿੰਘ ਮਜੀਠੀਆ ਨਾਲ ਸੰਬੰਧ ਰਹੇ ਨੇ, ਤੁਹਾਨੂੰ ਤੁਸੀਂ ਵੀ ਉਹਨਾਂ ਦੀ ਨਸ਼ਾ ਤਸਕਰੀ ਤੇ ਉਹਦੇ ਦੋ ਨੰਬਰ ਦੇ ਧੰਦੇ ਸ਼ਾਮਲ ਰਹੇ ਹੋ। ਵਿਜੀਲੈਂਸ ਕੋਲੇ ਕੋਈ ਇਹੋ ਜਿਹਾ ਕੋਈ ਫਾਰਮੂਲਾ ਨਹੀਂ ਹੈਗਾ ਵੀ ਉਹਨੂੰ ਸਾਬਤ ਕਰਨ ਦੇ ਉੱਤੇ ਉਹ ਇੱਕ ਵੱਖਰੀ ਗੱਲ, ਇੱਕ ਨੂੰ ਖਰਾਬ ਤਾਂ ਤੁਸੀਂ ਕਿਸ ਨੂੰ ਕਰ ਸਕਦੇ ਹੋ। ਵਿਜੀਲੈਂਸ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਦੋ ਕੇਸ ਇਹਨਾਂ ਫੜੇ ਰੈੱਡ ਹੈਂਡਡ। ਸੁੰਦਰ ਸ਼ਾਮ ਅਰੋੜਾ ਵਾਲਾ ਕੇਸ ਟੋਟਲੀ ਰੈੱਡ ਹੈਂਡਡ ਸੀ, ਜੇ ਕਿਤੇ ਉਹਦੀ ਬਕਾਇਦਾ ਤੌਰ ਤੇ ਹਾਈ ਕੋਰਟ ਜਿਹੜੀ ਆ ਐਫ ਆਈ ਆਰ ਖਾਰਜ ਕਵੈਸ਼ ਕਰਦੀ ਆ ਤੇ ਫਿਰ ਇਹਨਾਂ ਦੇ ਪੱਲੇ ਕੀ ਰਹਿੰਦਾ? ਇਹਦਾ ਮਤਲਬ ਇਹਨਾਂ ਦੇ ਪੱਲੇ ਕੁਛ ਨਹੀਂ ਸੀ ਹੈਗਾ, ਇਹਨਾਂ ਧੂੜ 'ਚ ਟੱਟੂ ਭਜਾਏ ਸਾਰੇ। ਉਹ ਕਹਿੰਦਾ ਵੀ ਰਿਹਾ ਵੀ ਮੇਰਾ ਸਮਾਨ ਨਹੀਂ ਹੈਗਾ, ਪਤਾ ਨਹੀਂ ਕਿਹਦਾ ਕਿਹਦਾ ਨਹੀਂ ਹੈਗਾ, ਲੇਕਿਨ ਸਭ ਕੁਝ ਸਾਬਤ ਹੋ ਗਿਆ ਸੀ ਕਿਹਦੀ ਗੱਡੀ 'ਚ ਗਿਆ, ਕਿੱਥੋਂ ਲੈ ਕੇ ਗਿਆ, ਮਸ਼ੀਨ ਨੋਟ ਗਿਣਨ ਵਾਲੀ ਨਾਲ ਲੈ ਕੇ ਗਿਆ, ਸਭ ਕੁਝ ਬਰਾਮਦ ਕੀਤਾ ਗਿਆ। ਲੇਕਿਨ ਫਿਰ ਉਹਦੀ ਜੇ ਐਫ ਆਈ ਆਰ ਕੁਐਸ਼ ਹੁੰਦੀ ਹਾਈ ਕੋਰਟ ਤੋਂ, ਇਹਦਾ ਮਤਲਬ ਉਹ ਤੋਂ ਵੱਡਾ ਲੈਣ ਦੇਣ ਹੋ ਗਿਆ। ਫਿਰ ਅਸੀਂ ਇਹੋ ਕੁਝ ਕਹਾਂਗੇ, ਹੋਰ ਕੀ ਕਹਾਂਗੇ?
ਹੂੰ
ਇੱਥੇ ਵੀ ਬਕਾਇਦਾ ਤੌਰ ਤੇ ਜੇ ਤੁਸੀਂ ਅੱਜ ਉਹਦੇ ਤੇ ਰੇਡ ਕੀਤਾ ਕਰ ਦਿਓ, ਸਭ ਸਾਬਤ ਕਰਨਾ ਬੜਾ ਔਖਾ ਹੁੰਦਾ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਪਹਿਲਾਂ ਪੁਲਿਸ ਬੰਦਾ ਫੜਦੀ ਸੀਗੀ ਤੇ ਉਹਨਾਂ ਨੂੰ ਆਪਣੇ ਸਾਹਮਣੇ ਬਿਠਾ ਕੇ ਜਾਂ ਪਿੱਛੇ ਖੜੇ ਕਰਕੇ ਬਕਾਇਦਾ ਤੌਰ ਤੇ ਉਹਨਾਂ ਦੀ ਤਸਵੀਰਾਂ ਅਖਬਾਰਾਂ ਛਪਦੀਆਂ ਸੀ। ਇੱਕ ਨੇ ਹਿੰਮਤ ਕੀਤੀ, ਜਦੋਂ ਉਹ ਅਦਾਲਤ ਚੋਂ ਬਰੀ ਹੋ ਗਿਆ, ਉਹਨੇ ਛੇ ਮਹੀਨੇ ਵੇਟ ਕੀਤਾ ਵੀ ਹੁਣ ਇਹ ਪਟੀਸ਼ਨ ਜਿਹੜੀ ਆ ਹਾਈ ਕੋਰਟ ਨਹੀਂ ਪਾ ਸਕਦੇ, ਸੁਪਰੀਮ ਕੋਰਟ ਨਹੀਂ ਪਾ ਸਕਦੇ। ਉਹਨੇ ਫਿਰ ਇੱਕ ਕੇਸ ਕੀਤਾ ਇੱਕ ਉਹਨੇ ਕਿਹਾ ਜੀ ਇਹਨਾਂ ਮੈਨੂੰ ਜਲੀਲ ਕਾਹਤੋਂ ਕੀਤਾ? ਜਿੰਨਾ ਚਿਰ ਮੈਨੂੰ ਅਦਾਲਤ ਸਜ਼ਾ ਨਹੀਂ ਦਿੰਦੀ ਓਨਾ ਚਿਰ ਮੈਂ ਦੋਸ਼ੀ ਨਹੀਂ ਬਣਦਾ, ਤੇ ਇਹਨਾਂ ਦੋਸ਼ੀ ਬਣਾ ਕੇ ਮੇਰੀਆਂ ਤਸਵੀਰਾਂ ਕਿਵੇਂ ਅਖਬਾਰਾਂ 'ਚ ਪਾਈਆਂ? ਉੱਥੋਂ ਫਿਰ ਹਾਈ ਕੋਰਟ ਨੇ ਆਦੇਸ਼ ਦਿੱਤੇ ਸੀ ਵੀ ਨਹੀਂ ਵੀ ਤੁਸੀਂ ਏਦਾਂ ਕਿਸੇ ਨੂੰ ਜਲੀਲ ਨਹੀਂ ਕਰ ਸਕਦੇ। ਫਿਰ ਇਹਨਾਂ ਮੂੰਹ ਤੇ ਟੋਪ ਜਿਹਾ ਪਾਉਣਾ ਸ਼ੁਰੂ ਕਰ ਦਿੱਤਾ, ਬੰਦਾ ਪਛਾਣੇ ਨਾ ਜਾਵੇ।
ਭੱਟੀ ਸਾਹਿਬ, ਇਹ ਤੇ ਚਲੋ ਆਮ ਬੰਦੇ ਦੀ ਗੱਲ ਆ, ਜਿੰਨਾ ਬੰਦੇ ਨੂੰ ਨਸ਼ਰ ਇਹ ਕਰਦੇ ਆ, ਜਿੰਨਾ ਉਹਦਾ ਕਹਿੰਦੇ ਆ ਵੀ ਮਜਮਾ ਬਣਾ ਦਿੰਦੇ ਆ, ਇਹ ਤੇ ਗੱਲ ਕਿਰਦਾਰ ਕੁਸ਼ੀ ਹੋ ਜਾਂਦੀ ਬੰਦੇ ਦੀ।
ਮੈਂ ਉਹੀ ਗੱਲ ਤੁਹਾਡੇ ਨਾਲ ਗੱਲ ਕਰਨ ਲੱਗਾ, ਉੱਥੇ ਹੋਣ ਲੱਗਾ ਮੈਂ। ਹੁਣ ਉਹ ਤੇ ਗੱਲ ਹੋ ਗਈ। ਹੁਣ ਜਿਸ ਦਿਨ ਜਦੋਂ ਹੁਣ ਜਿਵੇਂ ਗਿੱਲ ਵਰਗਾ ਬੰਦਾ ਹੀ ਆ, ਇਹਦੇ ਤੇ ਰੇਡ ਕੀਤਾ, ਪਰਚਾ ਦੇ ਦਿਓਗੇ, ਜੇਲ੍ਹ ਭੇਜ ਦਿਓਗੇ, ਕੋਈ ਨਹੀਂ। ਬਾਅਦ 'ਚ ਜੇ ਕਿਤੇ ਉਹ ਬਰੀ ਹੋ ਕੇ ਆਉਂਦਾ, ਜੇ ਹਾਈ ਕੋਰਟ ਚਲੇ ਜਾਂਦਾ ਨਾ, ਮੈਨੂੰ ਇਹਨਾਂ ਨਸ਼ਰ ਕੀਤਾ ਤੇ ਮੇਰੇ ਤੇ ਝੂਠਾ ਪੇਸ਼ ਦਰਜ ਕੀਤਾ, ਤੇ ਵਿਜੀਲੈਂਸ ਜਵਾਬ ਕੀ ਦੇਊਗੀ? ਵਿਜੀਲੈਂਸ ਕੋਲ ਕੋਈ ਜਵਾਬ ਨਹੀਂ ਹੈਗਾ। ਸਾਡਾ ਸਭ ਤੋਂ ਮਾੜਾ ਮਹਿਕਮਾ ਜਿਹੜਾ ਉਹ ਵਿਜੀਲੈਂਸ ਦਾ, ਕਮਜ਼ੋਰ ਮਹਿਕਮਾ ਜਿਹਨੂੰ ਕਹਿ ਲਈਏ। ਇਹ ਸਿਰਫ ਪਟਵਾਰੀ ਫੜ
ਕਮਜ਼ੋਰ ਨਹੀਂ ਭੱਟੀ ਸਾਹਿਬ ਕਹਿ ਸਕਦੇ, ਮੈਨੂੰ ਲੱਗਦਾ ਵੀ ਸਿਆਸਤਦਾਨਾਂ ਦਾ ਜ਼ਿਆਦਾ ਪ੍ਰਭਾਵ ਰਹਿੰਦਾ ਇੱਥੇ।
ਆਰਪੀਐਸ ਬਾਜਵਾ ਵਿਜੀਲੈਂਸ ਦੇ ਐਸਐਸਪੀ ਹੁੰਦੇ ਸੀ, ਉਹਨਾਂ ਨੇ ਇੱਕ ਜੇਲ੍ਹ ਸੁਪਰਡੈਂਟ ਫੜਿਆ ਸੀ, ਸੁਰਿੰਦਰ ਸ਼ਿੰਦਾ, ਸ਼ਿੰਦਾ ਨਾਲ ਸ਼ਾਇਦ ਮੇਰੇ ਨਾਮ ਭੁੱਲ ਗਿਆ ਮੈਨੂੰ ਉਹਦਾ, ਉਹ ਵੀ ਬੜਾ ਟੇਢਾ ਬੰਦਾ ਸੀ। ਜਦੋਂ ਉਹਨੂੰ ਫੜਿਆ, ਫੜ ਕੇ ਲਿਆਂਦਾ, ਮਾਮਲਾ ਨੌ ਲੱਖ ਦਾ ਸੀ, ਨੌ ਲੱਖ ਰੁਪਈਆ ਆਇਆ ਸੀ। ਵਿਜੀਲੈਂਸ ਕਹਿੰਦੇ ਤਿੰਨ ਲੱਖ ਸਾਨੂੰ ਦੇ ਦਿਓ, ਛੇ ਤੁਸੀਂ ਰੱਖ ਲਓ। ਕਹਿੰਦਾ ਕਾਹਦੇ ਦੇਵਾਂ ਤੁਹਾਨੂੰ?
ਹੂੰ
ਉਹਨਾਂ ਨੇ ਫਿਰ ਰੇਡ ਕੀਤਾ, ਫਿਰ ਉਹ ਨੌ ਲੱਖ ਵੀ ਬਰਾਮਦ ਕੀਤਾ ਤੇ ਫਿਰ ਉਹਨੂੰ ਅੰਦਰ ਵੀ ਦਿੱਤਾ ਫੜ ਕੇ ਤੇ ਉੱਤੇ ਕੇਸ ਵੀ ਚਲਾਇਆ।
ਹੂੰ
ਤੇ ਅਕਾਲੀਆਂ ਦੀ ਸਰਕਾਰ ਦੀ ਸੀ, ਅਕਾਲੀਆਂ ਸਰਕਾਰ ਤੁਸੀਂ ਜੋ ਮਰਜ਼ੀ ਕਰ ਲਓ, ਆਪਣੀ ਜ਼ਬਾਨ ਟਕਰਾ ਗਿਆ ਕਿ ਫਿਰ ਅੰਮ੍ਰਿਤਸਰ ਜੇਲ੍ਹ ਦਾ ਸੁੱਟਣ ਲੱਗਾ। ਇਹ ਸੀ ਅਕਾਲੀਆਂ ਦੀ ਸਰਕਾਰ ਦੇ ਜਿਹੜੇ ਸੀ ਨਿਆਰੇ ਨਿਆਰੇ ਨਜ਼ਾਰੇ। ਹੁਣ ਬਕਾਇਦਾ ਤੌਰ ਤੇ ਇਹ ਜਿਹੜਾ ਗਿੱਲ ਆ, ਗਿੱਲ ਨੂੰ ਤੁਸੀਂ ਫੜ ਲਿਆ, ਮੈਨੂੰ ਨਹੀਂ ਉਮੀਦ ਵੀ ਵਿਜੀਲੈਂਸ ਦੇ ਕੋਈ ਸਬੂਤ ਪੇਸ਼ ਕਰ ਸਕੇ, ਮੈਨੂੰ ਨਹੀਂ ਉਮੀਦ ਵੀ ਬਿਕਰਮ ਮਜੀਠੀਆ ਦੇ ਮਾਮਲੇ 'ਚ ਕੋਈ ਪ੍ਰੋਪਰ ਸਬੂਤ ਪੇਸ਼ ਕਰ ਸਕੇ।
ਦੇਖੋ, ਅੱਜ ਮਜੀਠੀਆ ਦੇ ਮਾਮਲੇ ਦੇ ਵਿੱਚ ਉਹ ਆਪਾਂ ਕੱਲ ਵੀ ਗੱਲ ਕੀਤੀ ਸੀ, ਜੁਡੀਸ਼ੀਅਲ ਰਿਮਾਂਡ ਵੱਧ ਗਿਆ।
ਵੇਖੋ, ਕੱਲ੍ਹ ਹੀ ਆਪਾਂ ਗੱਲ ਕੀਤੀ ਸੀ, ਜੁਡੀਸ਼ੀਅਲ ਰਿਮਾਂਡ ਵੱਢਣੇ ਵਧਣਾ ਸੀ, ਕਿਉਂਕਿ ਇੱਕ ਸਾਡੇ ਨਿਯਮ ਨੇ, ਕਾਨੂੰਨ ਨੇ, ਪ੍ਰੋਟੋਕੋਲ ਨੇ ਵੀ ਚੌਦਾਂ ਦਿਨ ਤੋਂ ਵੱਧ ਤੁਸੀਂ ਕਿਸੇ ਵਿਅਕਤੀ ਨੂੰ, ਹਵਾਲਾਤੀ ਨੂੰ ਜੇਲ੍ਹ 'ਚ ਨਹੀਂ ਰੱਖ ਸਕਦੇ। ਜਿਹੜੀ ਸਜ਼ਾ ਹੋ ਜਾਂਦੀ ਵੱਖਰੀ ਗੱਲ, ਸਜ਼ਾ ਹੋਣ ਤੋਂ ਬਾਅਦ ਕਿਸੇ ਪ੍ਰਕਾਰ ਦੀ ਤੁਹਾਡੀ ਕੋਈ ਤਰੀਕ ਨਹੀਂ ਪੈਂਦੀ, ਕੁਛ ਨਹੀਂ ਹੁੰਦਾ, ਤੁਹਾਨੂੰ ਲਗਾਤਾਰ ਜੇਲ੍ਹ 'ਚ ਰਹਿਣਾ ਪੈਂਦਾ। ਲੇਕਿਨ ਜਿੰਨਾ ਚਿਰ ਤੁਹਾਨੂੰ ਕੋਈ ਤੁਹਾਡਾ ਕੇਸ ਚੱਲਦਾ ਵਾ, ਤੁਹਾਨੂੰ ਸਜ਼ਾ ਨਹੀਂ ਹੁੰਦੀ, ਓਨਾ ਚਿਰ ਤੁਸੀਂ ਨਿਰਦੋਸ਼ ਹੋ।
ਤੇ ਵਿਜੀ ਜਿਹੜੀ ਹਿਰਾਸਤ ਦੇ ਵਿੱਚ ਸੀ ਮੈਨੂੰ ਚੌਦਾਂ ਦਿਨ ਤੋਂ ਵੱਧ ਰੱਖ ਨਹੀਂ ਸਕਦੇ। ਚੌਦਾਂ ਦਿਨਾਂ ਬਾਅਦ ਫਿਰ ਪੇਸ਼ ਕਰਨਾ ਪਊ ਅਦਾਲਤ ਦੇ ਵਿੱਚ, ਮੈਡੀਕਲ ਕਰਾਉਣਾ ਪਊਗਾ, ਸਭ ਕੁਝ ਕਰਾ ਕੇ ਤੇ ਫਿਰ ਉਹਨੂੰ ਤੁਸੀਂ ਜੇਲ੍ਹ ਵਾਪਸ ਲੈ ਕੇ ਜਾਓਗੇ, ਜਦੋਂ ਜੁਡੀ ਜਾਂ ਉਹਦੀ ਜ਼ਮਾਨਤ ਹੋਊਗੀ ਜਾਂ ਉਹਦੀ ਨਿਆਂਇਕ ਹਿਰਾਸਤ ਵਧੂ। ਇਸੇ ਤਰ੍ਹਾਂ ਹੀ ਮਜੀਠੀਏ ਦੀ ਵਧੀ। ਅੱਜ ਆਪਾਂ ਕੱਲ੍ਹ ਹੀ ਕਹਿ ਦਿੱਤਾ ਸੀ ਵੀ ਉਹਨੂੰ ਜੇ ਬੇਲ ਨਹੀਂ ਮਿਲੀ ਤੇ ਉਹਦੀ ਨਿਆਂਇਕ ਹਿਰਾਸਤ ਚੌਦਾਂ ਦਿਨ ਵਧੇਗੀ, ਤੇ ਹੁਣ ਚੌਦਾਂ ਤਰੀਕ ਤੱਕ ਫਿਰ ਵਧਾਤੀ ਉਹਨਾਂ। ਜੇ ਹੁਣ ਚੌਦਾਂ ਤਰੀਕ ਤੋਂ ਉਹਨਾਂ ਵਧਾਤੀ, ਚੌਦਾਂ ਨੂੰ ਫਿਰ ਪੇਸ਼ ਕੀਤਾ ਜਾਊਗਾ। ਲੇਕਿਨ ਉਦੋਂ ਪਹਿਲਾਂ ਇਹਨਾਂ ਨੇ ਬਕਾਇਦਾ ਤੌਰ ਤੇ ਜਿਹੜੀ ਵਿਜੀਲੈਂਸ ਆ,
ਹੂੰ
ਜਿਹੜੀ ਅਦਾਲਤ ਅਦਾਲਤ ਆ, ਅਦਾਲਤ ਨੇ ਇਹਨਾਂ ਦੀ ਜਿਹੜੀ ਬੈਰਕ ਬਦਲਣ ਦੀ ਤਰੀਕ ਸੀ ਉਹ ਪੰਜ ਤਰੀਕ ਪਾ ਦਿੱਤੀ ਆ, ਤੇ ਜਿਹੜੀ ਇਹਨਾਂ ਦੀ ਬੇਲ ਦੀ ਸੀ ਉਹ ਛੇ ਪਾ ਦਿੱਤੀ। ਤੇ ਮੈਨੂੰ ਉਮੀਦ ਆ ਵੀ ਇਹਦਾ ਜਿਹੜਾ ਬਿਕਰਮ ਸਿੰਘ ਮਜੀਠੀਏ ਦੀ ਪੰਜੀ ਤਰੀਕ ਤੋਂ ਪਹਿਲਾਂ ਜ਼ਮਾਨਤ ਨਹੀਂ ਹੋਏਗੀ, ਕਿਉਂਕਿ ਪੰਜੀ ਤੱਕ ਵਿਜੀਲੈਂਸ ਤੇ ਇਹਦਾ ਚਲਾਨ ਪੇਸ਼ ਕਰਨਾ ਵਾ। ਜੇ ਵਿਜੀਲੈਂਸ ਨੇ ਚਲਾਨ ਪੇਸ਼ ਨਾ ਕੀਤਾ ਤੇ ਫਿਰ ਬਿਕਰਮ ਸਿੰਘ ਮਜੀਠੀਆ ਜ਼ਮਾਨਤ ਲੈਣ ਦਾ ਹੱਕਦਾਰ ਬਣ ਜਾਏਗਾ।
ਹੂੰ
ਇਹ ਕਾਨੂੰਨ ਕਹਿੰਦਾ ਵੀ ਜਦੋਂ ਨਿਰਧਾਰਤ ਸਮੇਂ ਦੇ ਉੱਤੇ ਤੁਸੀਂ ਚਲਾਨ ਨਹੀਂ ਪੇਸ਼ ਕਰਦੇ, ਹੁਣ ਐਨ ਆਈ ਏ ਦਾ ਚਲਾਨ ਜਿਹੜਾ ਵਾ ਉਹ ਇੱਕ ਸੌ ਅੱਸੀ ਦਿਨਾਂ 'ਚ ਪੇਸ਼ ਕਰਨਾ ਹੁੰਦਾ, ਕਤਲ ਦੇ ਕੇਸ ਨੱਬੇ ਦਿਨਾਂ 'ਚ ਪੇਸ਼ ਕਰਨਾ ਹੁੰਦਾ। ਜਿਹੜੇ ਕੇਸ ਦੇ ਵਿੱਚ ਦਸ ਸਾਲ ਤੋਂ ਘੱਟ ਸਜ਼ਾ ਵਾ ਉਸ ਕੇਸ ਦੇ ਵਿੱਚ ਤੁਹਾਨੂੰ ਸੱਠ ਦਿਨਾਂ ਚਲਾਨ ਪੇਸ਼ ਕਰਨਾ ਹੁੰਦਾ, ਜਿਹੜੇ ਕੇਸ ਦੇ ਵਿੱਚ ਦਸ ਸਾਲ ਤੋਂ ਉੱਪਰ ਦੀ ਸਜ਼ਾ ਬਣਦੀ ਉਹ ਨੱਬੇ ਦਿਨ 'ਚ ਕਰਨਾ ਹੁੰਦਾ। ਐਨ ਆਈ ਏ ਨੂੰ ਵਿਸ਼ੇਸ਼ ਛੋਟ ਆ ਕਿ ਉਹ ਅੱਤਵਾਦ ਨਾਲ ਵੱਖਵਾਦ ਨਾਲ ਗੱਲ ਜੋੜਦੀ, ਉਹਦੇ ਜਿਹੜਾ ਚਲਾਨ ਉਹ ਇੱਕ ਸੌ ਅੱਸੀ ਦਿਨਾਂ 'ਚ ਪੇਸ਼ ਕਰਨਾ ਹੁੰਦਾ। ਇੱਕ ਸੌ ਅੱਸੀ ਦਿਨ ਪੂਰੇ ਹੋ ਗਏ ਤੇ ਫਿਰ ਉਹ ਐਕਸਟੈਂਸ਼ਨ ਲੈ ਸਕਦੀ ਐਨ ਆਈ ਏ, ਕਹਿ ਸਕਦੀ ਵੀ ਸਾਨੂੰ ਸਮਾਂ ਹੋਰ ਦਿੱਤਾ ਜਾਵੇ, ਇਹਦੀ ਅਜੇ ਇਨਵੈਸਟੀਗੇਸ਼ਨ ਬਾਕੀ ਹੈ। ਇਹਦੇ ਵਿੱਚ ਹੁਣ ਜਿਹੜਾ ਵਾ ਇਹਨਾਂ ਦੀ ਪੰਜੀ ਤਰੀਕ ਤੱਕ ਇਹਨਾਂ ਚਲਾਨ ਪੇਸ਼ ਕਰਨਾ। ਪੰਜੀ ਨੂੰ ਚਲਾਨ ਜੇ ਕਿਤੇ ਵਿਜੀਲੈਂਸ ਨੇ ਪੇਸ਼ ਨਾ ਕੀਤਾ ਤੇ ਫਿਰ ਉਸੇ ਦਿਨ ਹੀ ਪਤਾ ਲੱਗ ਜੂਗਾ ਵੀ ਬਿਕਰਮ ਸਿੰਘ ਮਜੀਠੀਏ ਦਾ ਵਿਜੀਲੈਂਸ ਕੱਖ ਨਹੀਂ ਵਿਗਾੜ ਸਕਦਾ। ਇਹ ਸਭ ਜੋ ਡਰਾਮੇਬਾਜ਼ੀ ਕੀਤੀ ਜਾ ਰਹੀ ਆ, ਪੰਜੀ ਤੋਂ ਬਾਅਦ ਫਿਰ ਵੀ ਬੇਲ ਵੀ ਹੋ ਜਾਏਗੀ ਤੇ ਮੁੱਛਾਂ ਨੂੰ ਤਾ ਦੇ ਕੇ ਫਿਰ ਜੱਟ ਬਾਹਰ ਹੋਊਗਾ ਤੇ ਫਿਰ ਉਹ ਜੋ ਕਰ ਵਿਗਾੜਨਾ ਵਿਗਾੜ ਲਊ ਮੇਰਾ ਕੋਈ। ਤੇ ਮੈਨੂੰ ਨਹੀਂ ਲੱਗਦਾ ਜਿਸ ਤਰੀਕੇ ਨਾਲ ਹੁਣ ਤੱਕ ਅਜੇ ਤੱਕ ਇਹਨਾਂ ਕੋਈ ਸਬੂਤ ਪੇਸ਼ ਨਹੀਂ ਕੀਤੇ, ਪਿਛਲੇ ਪੰਦਰਾਂ ਦਿਨਾਂ ਤੋਂ ਸਰਕਾਰੀ ਵਕੀਲ ਵੀ ਗੁੰਮ ਹੋ ਗਏ ਨੇ, ਉਹ ਵੀ ਨਹੀਂ ਲੱਭ ਰਹੇ। ਜੇ ਕਿਤੇ ਪ੍ਰੈਸ ਮੀਡੀਆ ਨੇ
ਫਿਰ ਅੱਛਾ ਪੱਟੀ ਸਾਹਿਬ, ਇੱਕ ਮਿੰਟ ਮੇਰਾ ਇੱਕ ਸਵਾਲ ਲਿਓ। ਫਿਰ ਉਹ ਜਿਹੜੇ ਬਿੱਟੂ ਔਲਖ ਦੇ ਇੰਟਰਵਿਊ ਜਾਂ ਜਿਹੜੇ ਚਤੋਪਾਧਿਆ ਸਾਹਿਬ ਉੱਥੇ ਆਪ ਜਾ ਕੇ ਜਾਂਦੇ ਆ, ਨਿਰੰਜਨ ਸਿੰਘ ਹੋਣੀ ਜਾਂਦੇ ਆ, ਫਿਰ ਉਹ ਸਭ ਕੀ ਆ?
ਜਿਹੜੀ ਚਟੋਪਾਧਿਆ ਤੇ ਜਿਹੜੇ ਬਿੱਟੂ ਔਲਖ ਵਾਲੇ ਆ ਉਹ ਐਨ ਡੀ ਪੀ ਐਸ ਦੇ ਮਾਮਲੇ ਦੇ ਵਿੱਚ।
ਡਿਸਪਰੋਪਰੀਏਟ ਐਸੈਟ ਦੇ ਵਿੱਚ ਨਹੀਂ ਹੈਗੇ। ਉਹਨਾਂ ਨੇ ਇਹ ਗੱਲ ਕਹੀ ਆ ਵੀ ਸਾਡੇ ਸਾਹਮਣੇ ਇਹਨਾਂ ਨੇ ਪੁਸ਼ਤ ਪਨਾਹੀ ਕੀਤੀ ਆ, ਸੱਤੇ ਦੀ ਕੀਤੀ ਆ, ਪਿੰਦੀ ਦੀ ਕੀਤੀ ਆ, ਲਾਡੀ ਦੀ ਕੀਤੀ, ਸਾਰਿਆਂ ਦੀ ਕੀਤੀ ਪੁਸ਼ਤ ਪਨਾਹੀ ਨੇ ਜਿਹੜੇ ਨਸ਼ਾ ਵੇਚਦੇ ਸੀ, ਚਾਹਲ ਦੀ ਕੀਤੀ ਇਹਨਾਂ ਨੇ। ਉਹ ਉਹਨਾਂ ਦੇ ਇਹ ਬਿਆਨ ਹੈਗੇ ਆ, ਨਾ ਕਿ ਇਹ ਜਿਹੜੇ ਆਪਣੇ ਸੋਰਸਾਂ ਤੋਂ ਵੱਧ ਆਮਦਨ ਨਹੀਂ ਉਹਦੀ ਗੱਲ ਕੀਤੀ। ਉਹਦੀ ਗੱਲ ਤੇ ਓਪਨਲੀ ਜੇ ਕੀਤੀ ਆ ਤੇ ਮੰਨੇ ਨੇ ਕੀਤੀ ਆ, ਸੋਸ਼ਲ ਮੀਡੀਆ ਤੇ ਪੇਸ਼ ਹੋ ਕੇ, ਬਾਕੀ ਕਿਸੇ ਨੇ ਗੱਲ ਕੀਤੀ। ਇਸ ਕਰਕੇ ਮੈਨੂੰ ਲੱਗਦਾ, ਤੁਹਾਨੂੰ ਦੱਸਿਆ ਪਹਿਲਾਂ ਦੱਸਤਾ, ਵਿਜੀਲੈਂਸ ਦੇ ਨੱਬੇ ਫੀਸਦੀ ਕੇਸ ਜਿਹੜੇ ਉਹ ਫੇਲ ਹੁੰਦੇ ਕਿ ਇਹਨਾਂ ਨੂੰ ਨਾ ਤੇ ਚਲਾਨ ਪੇਸ਼ ਕਰਨ ਦੀ ਜਾਂਚ, ਨਾ ਇਹਨਾਂ ਬਹੁਤਾ ਕਦੀ ਇੰਟਰਸਟ ਲਿਆ ਵਾ। ਵੈਸੇ ਵੀ ਸਾਡੀ ਜਿਹੜੀ ਪੁਲਿਸ ਬੜੀ ਨਿਰਾਲੀ ਹੈਗੀ ਹੈ, ਇਹ ਕਈ ਪ੍ਰਕਾਰ ਦੇ ਸਮਝੌਤੇ ਵੀ ਕਰ ਦਿੰਦੇ। ਉਹ ਕਹਿੰਦੇ ਹੁੰਦੇ ਸਾਡੇ ਇੱਕ ਕਹਿੰਦਾ ਸੀ ਵੀ ਰਿਸ਼ਵਤ ਲੈਂਦਾ ਫੜਿਆ ਗਿਆ ਤੇ ਰਿਸ਼ਵਤ ਦੇ ਕੇ ਛੁੱਟ ਜੂਗਾ। ਇਹ ਹਾਲਾਤ ਨੇ ਸਾਡੇ। ਇਸ ਕਰਕੇ ਪੰਜੀ ਤੱਕ ਜੇ ਚਲਾਨ ਪੇਸ਼ ਨਹੀਂ ਕਰਦੇ ਫਿਰ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਣੀ ਸੌਖੀ ਹੋ ਜਾਏਗੀ। ਜੀ
ਭੱਟੀ ਸਾਹਿਬ, ਉੱਧਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਇੱਕ ਬਿਆਨ ਵਾਇਰਲ ਹੋ ਰਿਹਾ, ਤੁਸੀਂ ਵੀ ਸੁਣਿਆ, ਮੈਂ ਵੀ ਸੁਣਿਆ, ਗਿਆਰਾਂ ਅਗਸਤ ਨੂੰ ਲੈ ਕੇ ਚਿੰਤਤ ਨੇ। ਦੋ ਦਸੰਬਰ ਵੀਹ ਸੌ ਚੌਵੀ ਨੂੰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ, ਉਸ ਸੰਦਰਭ ਦੇ ਵਿੱਚ ਉਹ ਇੱਕ ਵਾਰੀ ਫੇਰ ਆਪਣੀ ਚਿੰਤਾ ਜ਼ਾਹਰ ਕਰਦੇ ਆ ਵੀ ਇਹ ਫੈਸਲੇ ਜਿਹੜੇ ਆ ਇਹਨਾਂ ਦੇ ਉੱਤੇ ਕੋਈ ਹੋਰ ਆਦੇਸ਼ ਜਾਰੀ ਹੋ ਸਕਦੇ ਆ। ਤੇ ਉਧਰ ਇਹ ਵੀ ਪਤਾ ਲੱਗਦਾ ਹੈ ਕਿ YouTube channel ਤੇ ਹੀ ਮੈਂ ਦੇਖਿਆ, ਉੱਥੇ ਇਹ ਪਤਾ ਲੱਗਾ ਵੀ ਉਦਣ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਆ ਉਹ ਗਿਆਨੀ ਰਘਬੀਰ ਸਿੰਘ ਹੋਣਾ ਦੇ ਘਰ ਆਪ ਜਾਂਦੇ ਆ। ਇਹਦੇ ਬਾਰੇ ਥੋੜਾ ਜਿਹਾ ਖੁੱਲ ਕੇ ਦੱਸਿਓ ਭੱਟੀ ਸਾਹਿਬ।
ਨਹੀਂ, ਬਿਲਕੁਲ ਜਾਂਦੇ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਮੈਂ ਫਿਰ ਕਹਿ ਦਿਆਂ, ਸਿਰਾਂ ਤੇ ਚੁੰਨੀਆਂ ਬੰਨ੍ਹ ਕੇ ਦਿੱਤੇ ਹੋਏ ਜਿਹੜੇ ਸਰੋਪੇ ਨੇ ਉਹ ਪ੍ਰਵਾਨ ਨਹੀਂ ਹੁੰਦੇ। ਮਰਿਆਦਾ ਅਨੁਸਾਰ ਅਕਾਲ ਤਖਤ ਤੇ ਇੱਕ ਸਮਾਗਮ ਕਰਕੇ ਤੇ ਪੂਰੀ ਜਿਹੜੀ ਸਾਡੀ ਰਵਾਇਤੀ ਯੂਨੀਫਾਰਮ ਉਹ ਪਾ ਕੇ ਤੇ ਫਿਰ ਸਰੋਪੇ ਦਿੱਤੇ ਜਾਂਦੇ, ਦਸਤਾਰ ਸਜਾ ਕੇ ਸਿਰ ਦੇ ਉੱਤੇ, ਤੇ ਫਿਰ ਪ੍ਰਵਾਨ ਹੁੰਦੇ। ਉਹੋ ਜਿਹੇ ਸਰੋਪੇ ਲੈਣ ਵਾਲੇ ਤੇ ਉਹੋ ਜਿਹੇ ਦੇਣ ਵਾਲੇ, ਇਹਨਾਂ ਨੇ ਉਦੋਂ ਸਰੋਪੇ ਦੀ ਵੀ ਤੋਹੀਨ ਕੀਤੀ ਆ।
ਨਹੀਂ, ਉਹ ਜਿਹੜੇ ਦੇਣ ਵਾਲੇ ਆ ਉਹ ਕਹਿੰਦੇ ਵੀ ਉਹਨਾਂ ਕਿਹਾ ਸੀਗਾ ਵੀ ਅਸੀਂ ਦਸਤਾਰ ਨਹੀਂ ਸਜਾਈ ਹੋਈ ਤੇ ਇਹ ਫੋਟੋ ਵਾਇਰਲ ਹੋਏਗੀ।
ਜੋ ਮਰਜ਼ੀ ਹੋ ਜੇ ਜੀ, ਉਹਨਾਂ ਕੋਲ ਧੱਕੇ ਨਾਲ ਸਰੋਪਾ ਤੇ ਨਹੀਂ ਲਿਆ ਨਾ। ਕਹਿੰਦੇ ਦਸਤਾਰ ਸੀ ਨਹੀਂ ਦੇ ਸਕਦੇ ਭਾਜੀ, ਕੋਈ ਗੱਲ ਨਹੀਂ। ਕਿਉਂ ਦਿੱਤਾ ਫਿਰ ਤੁਸੀਂ? ਕੀ ਤੁਸੀਂ ਕਿਸੇ ਦਬਾਅ ਥੱਲੇ? ਹੁਣ ਦੱਸੋ ਜੀ ਦਬਾਅ ਥੱਲੇ, ਕਿਹੜੇ ਦਬਾਅ ਥੱਲੇ ਤੁਸੀਂ? ਜੇ ਤੁਸੀਂ ਦਬਾਅ ਥੱਲੇ ਫਿਰ ਤੁਸੀਂ ਜਥੇਦਾਰ ਨਹੀਂ ਹੈਗੇ, ਫਿਰ ਤੁਸੀਂ ਪੰਥ ਦੀ ਨੁਮਾਇੰਦਗੀ ਨਹੀਂ ਕਰ ਸਕਦੇ। ਜਿਹੜਾ ਵੀ ਸਾਡਾ ਤਖਤ ਦਾ ਜਥੇਦਾਰ ਹੁੰਦਾ ਉਹ ਕਿਸੇ ਵੀ ਦਬਾਅ ਥੱਲੇ ਨਹੀਂ ਹੁੰਦਾ। ਉਹ ਮਰਿਆਦਾ ਨੂੰ ਰੱਖਦਾ, ਮੁੱਖ ਕਰਦਾ ਵਾ, ਪਰੰਪਰਾ ਨੂੰ ਰੱਖਦਾ, ਨਿਯਮਾਂ ਨੂੰ ਮੁੱਖ ਰੱਖ ਕੇ ਫੈਸਲੇ ਕਰਦਾ ਤੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੀ ਰੋਸ਼ਨੀ 'ਚ ਫੈਸਲੇ ਕਰਦਾ।
ਲੇਕਿਨ ਜਿਹੜੀ ਉਹਨਾਂ ਨੇ ਇਹ ਗੱਲ ਕੀਤੀ ਹੈ ਤੇ ਫਿਰ ਮੈਂ ਸੋਚਦਾ ਉਹ ਬਰਾਬਰ ਦੇ ਦੋਸ਼ੀ ਨੇ ਜੇ ਇਹ ਗੱਲ ਕਹਿੰਦੇ ਆ ਵੀ ਤੁਹਾਡੇ ਕੋਲ ਧੱਕੇ ਨਾਲ ਸਰੋਪਾ ਲਿਆ। ਦੱਸੋ ਤੁਹਾਨੂੰ ਕਿਹਦਾ ਫੋਨ ਹੈ ਸਰੋਪਾ ਦੇਣ ਵਾਸਤੇ? ਸਿਰਾਂ ਤੇ ਬੰਨ੍ਹ ਕੇ ਚੁੰਨੀਆਂ ਤੇ ਤੁਸੀਂ ਜਥੇਦਾਰ ਦੀ ਵੀ ਤੋਹੀਨ ਕਰਦੇ ਹੋ, ਆਪਣੀ ਵੀ ਕਰਦੇ ਹੋ ਤੁਸੀਂ। ਇਸ ਕਰਕੇ ਉਹ ਸਰੋਪਾ ਨਾ ਪ੍ਰਵਾਨ ਹੈਗਾ ਤੇ ਨਾ ਪ੍ਰਵਾਨ ਹੋਵੇਗਾ। ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਚਾਹੀਦਾ ਵੀ ਉਹ ਇਹੋ ਜਿਹੇ ਕਾਰਜ ਕਰਨ ਵੀ ਲੋਕ ਆਟੋਮੈਟਿਕਲੀ ਮਾਨਤਾ ਦੇ ਦੇਣ, ਉਸ ਪਾਸੇ ਜਾਂਦੇ ਨਹੀਂ ਗੇ। ਜੇ ਤੁਹਾਨੂੰ ਉਦੋਂ ਛੇ ਤਰੀਕ ਨੂੰ ਨਹੀਂ ਬੋਲਣ ਦਿੱਤਾ ਗਿਆ ਤੇ ਤੁਸੀਂ ਕਹਿੰਦਾ ਜੀ ਮੈਂ ਅਰਦਾਸ ਕੁਝ ਗੱਲ ਕਰਦੀ ਆ, ਅਰਦਾਸ ਦਾ ਤੇ ਆਪਣੇ ਭਾਸ਼ਣ ਦਾ ਫਰਕ ਹੁੰਦਾ। ਅਰਦਾਸ ਸਾਡੀ ਗੁਰੂ ਅੱਗੇ ਜੋਦੜੀ ਆ, ਭਾਸ਼ਣ ਸਾਡਾ ਆਪਣੀ ਕੌਮ ਨੂੰ ਸੰਦੇਸ਼ ਆ। ਇਹਦਾ ਮਤਲਬ ਤੁਸੀਂ ਗੁਰੂ ਨੂੰ ਸੰਦੇਸ਼ ਦਿੱਤਾ ਉਹਦੇ ਨਾਲ ਆਪਣਾ। ਇਹੋ ਜਿਹੀਆਂ ਗਲਤੀਆਂ ਤੇ ਬਲੰਡਰ ਇਹ ਕਰਦੇ, ਇਹਨਾਂ ਦਾ ਰੱਬ ਰੱਬ ਹੀ ਰਾਖਾ। ਹੁਣ ਸਮਝ ਨਹੀਂ ਆਉਂਦੀ ਸਾਨੂੰ ਵੀ ਜੇ ਤੁਸੀਂ
ਤੇ ਭੱਟੀ ਸਾਹਿਬ ਫਿਰ ਗਿਆਨੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਿਉਂ ਚਿੰਤਤ ਹੈ?
ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਪਣੀ ਚਿੰਤਾ ਜ਼ਾਹਰ ਕੀਤੀ ਆ ਵੀ ਇਹ ਜਿਹੜੇ ਸਰਨਾ ਸਰਨਾ ਐਂਡ ਪਾਰਟੀ ਆ, ਇਹ ਗਿਆਨੀ ਕੁਲਦੀਪ ਸਿੰਘ ਕੋਲੋਂ ਕੋਈ ਵੀ ਬੱਜਰ ਤੋਂ ਬੱਜਰ ਗਲਤੀ ਕਰਵਾ ਸਕਦੇ। ਪਰ ਮੈਂ ਇਹ ਦੱਸ ਦਿਆਂ ਵੀ ਗਿਆਨੀ ਕੁਲਦੀਪ ਸਿੰਘ ਦੇ ਨਾਲ ਕੋਈ ਜਥੇਦਾਰ ਤੋਂ ਛੱਡ ਦਿਓ, ਕੋਈ ਸਧਾਰਨ ਗ੍ਰੰਥੀ ਬਹਿ ਕੇ ਵੀ ਸਾਈਨ ਨਹੀਂ ਕਰੇਗਾ। ਸਭ ਨੂੰ ਇਸ ਗੱਲ ਦਾ ਪਤਾ ਵੀ ਜੇ ਇਹ ਅਸੀਂ ਦੋ ਨਵੰਬਰ ਦੇ ਹੁਕਮਨਾਮੇ ਵਾਪਸ ਲੈ ਲਏ ਤੇ ਇਹ ਉਸੇ ਤਰ੍ਹਾਂ ਦੋ ਦਸੰਬਰ ਦੇ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਜੇ ਹੁਕਮਨਾਮੇ ਅਸੀਂ ਵਾਪਸ ਲੈ ਲਏ ਤੇ ਸਾਡਾ ਅਸਰ ਉਹੀ ਹੋਣਾ ਵਾ ਜੋ ਸੌਦਾ ਸਾਹਿਬ ਨੂੰ ਮਾਫੀ ਦੇਣ ਵਾਲਿਆਂ ਦਾ ਹੋਇਆ ਸੀ, ਉਦੋਂ ਵੀ ਮਾੜਾ ਹੋਣਾ।
ਦੋ ਦਸੰਬਰ।
ਇਸ ਕਰਕੇ ਮੈਨੂੰ ਉਮੀਦ ਨਹੀਂ ਕੋਈ ਬੱਜਰ ਇਹੋ ਜਿਹੀ ਗਲਤੀ ਕਰਨਗੇ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੇ ਚਿੰਤਾ ਬਿਲਕੁਲ ਸਹੀ ਜ਼ਾਹਰ ਕੀਤੀ ਹੈ ਵੀ ਸਰਨੇ ਹੋਰਾਂ ਕੀ ਲੈਣਾ ਇੱਥੋਂ ਦੀ। ਸਰਨੇ ਹੋਰਾਂ ਤੇ ਆਪ ਕਦੀ ਮਰਿਆਦਾ ਦੀ ਪਾਲਣਾ ਨਹੀਂ ਕੀਤੀ, ਨਾਲੇ ਪੰਥ ਦੇ ਉਹ ਵੀ ਤਨਖਾਹੀਏ ਨੇ, ਉਹਨਾਂ ਨੂੰ ਵੀ ਅਕਾਲ ਤਖਤ ਤੋਂ ਤਨਖਾਹ ਲੱਗ ਚੁੱਕੀ ਆ। ਇਸੇ ਕਰਕੇ ਗੜਗੱਜ ਹੋਰੀ ਮੈਨੂੰ ਨਹੀਂ ਉਮੀਦ ਕਿ ਇਹੋ ਜਿਹੀ ਗਲਤੀ ਕਰਨਗੇ। ਜੇ ਗਲਤੀ ਕਰਨਗੇ ਤੇ ਫਿਰ ਗੜਗੱਜ ਸਾਹਿਬ ਆਪਣਾ ਹਿਸਾਬ ਲਾ ਲਿਓ ਵੀ ਲੋਕ ਬਖਸ਼ਦੇ ਨਹੀਂ ਹੁੰਦੇ, ਫਿਰ ਤਾਂ ਪੀੜ੍ਹੀਆਂ ਦਰ ਤੱਕ ਨਹੀਂ ਬਖਸ਼ਦੇ ਹੁੰਦੇ। ਦੋ ਦਸੰਬਰ ਦੇ ਹੁਕਮਨਾਮਿਆਂ ਤੇ
ਦੇਖੋ, ਉਹਨਾਂ ਦੀ ਚਿੰਤਾ ਜ਼ਾਹਰ ਕਰਨ ਦਾ, ਭੱਟੀ ਸਾਹਿਬ ਗੁਸਤਾਖੀ ਮਾਫ, ਉਹਨਾਂ ਦੀ ਚਿੰਤਾ ਜ਼ਾਹਰ ਕਰਨ ਦਾ ਆਧਾਰ ਇਹ ਵੀ ਹੈ ਨਾ ਵੀ ਜਿੱਦਾਂ ਇੱਕੋ ਦਮ ਮਨਪ੍ਰੀਤ ਇਆਲੀ ਦੇ ਉੱਤੇ ਹਮਲਾਵਰ ਹੋ ਗਏ ਅਕਾਲੀ ਆਗੂ ਵੀ ਆ ਜ਼ਮੀਨਾਂ ਵਾਲੇ ਰੌਲੇ, ਕਾਗਜ਼ ਕੱਢ ਲਏ, ਨਜਾਇਜ਼ ਕਲੋਨੀਆਂ ਨੇ, ਇਹਨਾਂ ਦੀ ਗੱਲਬਾਤ ਹੈ ਜੀ ਗਿੱਠ ਮਿੱਠ ਪੂਰੀ ਆ ਮਾਨ ਸਾਹਿਬ ਦੇ ਨਾਲ। ਉਹ ਫਿਰ ਬੰਦਾ ਥੋੜਾ ਜਿਹਾ ਤੇ ਸੋਚਦਾ ਨਾ ਵੀ ਅਗਲਾ ਵੀ ਹਰਕਤ 'ਚ ਆ ਗਿਆ।
ਮੈਂ ਮੈਂ ਤੁਹਾਡੇ ਨਾਲ ਸੌ ਫੀਸਦੀ ਸਹਿਮਤ ਹਾਂ, ਜਿਹੜੇ ਇਲਜ਼ਾਮ ਲਾਇਆ ਤੇ ਇਆਲੀ ਨੇ ਠੋਕ ਕੇ ਜਵਾਬ ਦਿੱਤੇ, ਜਿਨ੍ਹਾਂ ਦਾ ਕੋਈ ਜਵਾਬ ਕੋਈ ਨਹੀਂ ਹੈ। ਬੰਟੀ ਰਮਾਣੇ ਬਾਰੇ ਗੱਲ ਕਰਦੀ ਹੈ, ਇਹ ਹੀ ਨਾ ਉਹਦੀ ਗੱਲ ਦਾ ਸਿਰਾ ਹੁੰਦਾ ਤੇ ਨਾ ਕੋਈ ਉਹਦੀ ਪੂਛ ਹੁੰਦੀ। ਜਦੋਂ ਅਗਲੇ ਨੇ ਕਿਹਾ ਜੀ ਮੇਰੀ ਕਲੋਨੀ ਫਲਾਣੇ ਸਮੇਂ ਦੀ ਅਪਰੂਵਡ ਆ, ਮੇਰੇ ਕੋਲ ਅਪਰੂਵ ਦੇ ਕਾਗਜ਼ ਆ, ਮੈਂ ਫੀਸ ਭਰੀ ਆ, ਮੈਂ ਵਿੱਚੋਂ ਪਲਾਟ ਵੇਚੇ ਜਾਂ ਨਾ ਵੇਚੇ ਉਹ ਮੇਰੀ ਮਰਜ਼ੀ ਹੈ, ਤੁਸੀਂ ਕੌਣ ਮੈਨੂੰ ਪੁੱਛਣਾ, ਜ਼ਮੀਨ ਮੇਰੀ ਅਪਰੂਵਡ, ਮੈਂ ਕਲੋਨੀ ਕਰੀ, ਮੈਂ ਜਦੋਂ ਮਰਜ਼ੀ ਵੇਚ ਲਾਂ। ਇਸ ਕਰਕੇ ਉਹਨਾਂ ਕੋਲ ਕੋਈ ਸਬੂਤ ਨਹੀਂ ਸੀ ਹੈਗਾ, ਖਾਮਖਾ ਜਾ ਕੇ ਬਦਨਾਮ ਕਰਨ ਲਈ ਗੱਲ ਸੀ, ਮੁੜ ਕੇ ਜਵਾਬ ਨਹੀਂ ਸੀ ਹੁੰਦਾ ਇਸ ਗੱਲ ਦਾ।
ਤੇ ਪੱਟੀ ਸਾਹਿਬ ਦੂਜੇ ਪਾਸੇ, ਹਾਂਜੀ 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 ਹਾਂਜੀ
ਜਿਹੜੀ ਗੱਲ ਜਿਹੜੀ ਗੱਲ ਗਾਂਧੀ ਹਰਪ੍ਰੀਤ ਸਿੰਘ ਕਿਹਾ ਵਾ, ਉਹ ਕਹਿੰਦੇ ਵੀ ਦੋ ਦਸੰਬਰ ਦਾ ਹੁਕਮਨਾਮਾ ਰੱਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੇ ਰੱਦ ਕਰਾਇਆ ਤੇ ਫਿਰ ਗੁਰੂ ਪੰਥ ਵੀ ਖਤਰੇ ਤੇ ਗੁਰੂ ਗ੍ਰੰਥ ਵੀ ਖਤਰੇ ਤੇ ਫਿਰ ਸਰਨੇ ਹੋਰਾਂ ਦਾ ਤੇ ਬਕਾਇਦਾ ਤੌਰ ਤੇ ਗੜਗੱਜ ਹੋਰਾਂ ਦਾ ਕੀ ਹਾਲ ਹੋਊਗਾ ਸਾਨੂੰ ਨਹੀਂ ਪਤਾ। ਭਾਜੀ ਦੋ ਘਟਨਾਵਾਂ ਵਾਪਰੀਆਂ ਇਸ ਤੋਂ ਬਾਅਦ, ਦੋ ਘਟਨਾਵਾਂ। ਹਰਿਆਣੇ ਦਾ ਇੱਕ ਐਕਟਰ, ਉਹਨੇ ਸ਼ਾਦੀ ਕਰਾਈ, ਫਿਰ ਦੂਜੀ ਸ਼ਾਦੀ ਕਰਾ ਲਈ।
ਹੂੰ
ਉਹਦੀ ਪਤਨੀ ਨੇ ਕੋਈ ਬਕਾਇਦਾ ਤੌਰ ਤੇ ਅਵਗਿਆ ਕੀਤੀ ਹਿੰਦੂ ਧਰਮ ਦੀ।
ਹਾਂਜੀ, ਕਾਫੀ ਵਾਇਰਲ ਹੋਇਆ ਉਹ ਮਾਮਲਾ। ਹਾਂਜੀ।
ਹਰਿਦੁਆਰ ਦੇ ਪਾਂਡਿਆਂ ਨੇ ਬੁਲਾ ਲਿਆ, ਬੀਬੀ ਤੂੰ ਆ ਗਲਤੀ ਕੀਤੀ ਆ ਤੇ ਤੈਨੂੰ ਇੱਥੇ ਸਜ਼ਾ ਲਾ ਰਿਹਾ, ਤੇ ਉਹਨੇ ਉੱਥੇ ਵਿਚਾਰੀ ਨੂੰ ਝਾੜੂ ਫੇਰਦਿਆਂ ਵਿਖਾਇਆ ਗਿਆ ਵੀ ਕੋਈ ਝਾੜੂ ਫੇਰ ਰਹੀ ਹੈ। ਅੰਮ੍ਰਿਤਸਰ ਦੇ ਹਲਕਾ ਸਾਊਥ ਵੈਸਟ ਦੇ ਉੱਤੋਂ ਜਸਬੀਰ ਸਿੰਘ ਸੰਧੂ, ਆਮ ਆਦਮੀ ਪਾਰਟੀ ਦਾ ਵਿਧਾਇਕ, ਉਹਨੇ ਇੱਕ ਪੋਸਟਰ ਛਾਪਿਆ ਜਿਹਦੇ ਉੱਤੇ ਭਗਵਾਨ ਵਾਲਮੀਕੀ ਜੀ ਦੀ ਤਸਵੀਰ ਲਾ ਕੇ ਨਾਲ ਝਾੜੂ ਛਾਪਤਾ। ਜਿਹੜੇ ਉਹਨਾਂ ਦੇ ਪੈਰੋਕਾਰ ਸੀ, ਉਹਨਾਂ ਦੇ ਜਿਹੜੇ ਧਾਰਮਿਕ ਆਗੂ ਸੀ, ਉਹਨਾਂ ਨੇ ਕਰ ਲਿਆ ਤਲਬ ਵੀ ਆ ਜਾ ਚਾਹੁੰਦਾ ਇੱਧਰ ਤੋਂ। ਸੱਤ ਦਿਨ ਦੀ ਉਹਨੂੰ ਤਨਖਾਹ ਲਾਈ, ਸਜ਼ਾ ਲਾਈ ਬਕਾਇਦਾ ਤੌਰ ਤੇ ਵੀ ਤੂੰ ਇੱਥੇ ਝਾੜੂ ਫੇਰਨਾ ਤੇ ਸੰਗਤਾਂ ਦੇ ਜੋੜੇ ਵੀ ਝਾੜਨੇ ਇੱਕ ਇੱਕ ਘੰਟਾ। ਉਹਨੇ ਮੰਨਿਆ। ਅਕਾਲ ਤਖਤ ਮਹਾਨ ਹੈ ਤੇ ਸਿੱਖ ਪੰਥ ਦੀ ਸ਼ਾਨ ਹੈ, ਇਹ ਜੋ ਮਰਜ਼ੀ ਕਰ ਲੈਣ, ਜੇ ਜਿਹਨੇ ਵੀ ਅਕਾਲ ਤਖਤ ਨਾਲ ਟੱਕਰ ਲੈਣ ਦੀ ਕੋਸ਼ਿਸ਼ ਕੀਤੀ ਉਹਦਾ ਕੱਖ ਨਹੀਂ ਰਿਹਾ ਪੰਜਾਬੀ ਚ। ਮੈਂ ਕਿਹਾ ਇਤਿਹਾਸ ਫਰੋਲ ਕੇ ਵੇਖ ਲਓ ਤੁਸੀਂ। ਇਸ ਕਰਕੇ ਜਿਹੜੀ ਚਿੰਤਾ ਉਹਨਾਂ ਜ਼ਾਹਿਰ ਕੀਤੀ ਆ, ਚਿੰਤਾ ਉਹਨਾਂ ਦੀ ਬਿਲਕੁਲ ਦਰੁਸਤ ਆ ਵੀ ਇਹ ਦੋ ਦਸੰਬਰ ਦੇ ਹੁਕਮਨਾਮਾ ਰੱਦ ਕਰਾਉਣ ਲਈ ਇਹ ਆਪਣੀ ਕੋਸ਼ਿਸ਼ ਕਰ ਰਿਹਾ ਸਰਨਾ, ਨਾਲ ਬਕਾਇਦਾ ਤੌਰ ਤੇ ਚੌਦਾਂ ਲੱਖ ਦੀ ਭਰਤੀ ਕੀਤੀ, ਉਹਨੂੰ ਨੇਸਤੋ ਨਾਬੂਦ ਕਰਨ ਦੀ ਗੱਲ ਕੀਤੀ ਜਾ ਰਹੀ।
ਪਰ ਮੈਨੂੰ ਨਹੀਂ ਉਮੀਦ ਵੀ ਏਡੀ ਕੋਈ ਬਲੰਡਰ ਗਲਤੀ ਬਕਾਇਦਾ ਤੌਰ ਤੇ ਗੜਗੱਜ ਕਰੇਗਾ। ਜੇ ਉਹ ਗੜਗੱਜ ਕਰੇਗਾ ਤੇ ਫਿਰ ਉਹਨੂੰ ਮਾਨਤਾ ਨਹੀਂ ਮਿਲਣੀ, ਕਿਉਂਕਿ ਪਹਿਲੀ ਗੱਲ ਤੋਂ ਸਰਬਪ੍ਰਵਾਨਿਤ ਜਥੇਦਾਰ ਨੇ। ਦੂਸਰੀ ਚੀਜ਼ ਵੀ ਫਿਰ ਜਿਹੜਾ ਉਹ ਫੈਸਲਾ ਹੋਇਆ ਸੀ ਉਹ ਪੰਜਾਂ ਦਾ ਹੋਇਆ ਸੀ, ਇਕੱਲੇ ਦਾ ਨਹੀਂ ਸੀ ਹੋਇਆ ਜੀ।
ਤੇ ਭੱਟੀ ਸਾਹਿਬ, ਆਪਾਂ ਉਹ ਚਿੱਠੀ ਦੀ ਵੀ ਗੱਲ ਕਰਦੀ ਹੈ, ਪ੍ਰੈਸ ਨੋਟ ਮੈਂ ਤੁਹਾਨੂੰ ਭੇਜਿਆ ਸੀਗਾ, ਉਹ ਵੈਸੇ ਹੀ ਮੈਨੂੰ ਉਹ ਸ਼ਬਦ ਅਜੀਬ ਜਿਹਾ ਲੱਗਾ ਵੀ ਹਰੇਕ ਜਿਹੜਾ ਬੰਦਾ ਉਹ ਤੇ ਗੁਰੂ ਕਾ ਸੇਵਕ ਹੁੰਦਾ, ਵੱਡਾ ਭਰਾ ਛੋਟਾ ਭਰਾ ਕਿੱਦਾਂ ਹੋ ਗਿਆ?
ਪਹਿਲੀ ਗੱਲ ਤੇ ਇਹ ਆ ਵੀ ਉਹਨਾਂ ਵੱਲੋਂ ਚਿੱਠੀ ਲਿਖਣੀ ਗਲਤ ਸੀ ਇਸ ਤਰੀਕੇ ਨਾਲ। ਉਹ ਸ਼੍ਰੋਮਣੀ ਕਮੇਟੀ ਨੂੰ ਨਰੋਲ ਸੱਦਾ ਭੇਜਦੇ, ਇਹ ਲਿਖਣਾ ਜੀ ਛੋਟਾ ਭਰਾ ਤੇ ਵੱਡਾ ਭਰਾ, ਇਹਦਾ ਮਤਲਬ ਵੰਡੀਆਂ ਤੁਸੀਂ ਪਾ ਰਹੇ ਹੋ ਆਪ। ਪੰਥ ਦੇ ਵਿੱਚ ਸ਼ਰੀਕੇਬਾਜ਼ੀ ਤੁਸੀਂ ਪੈਦਾ ਕਰ ਰਹੇ ਹੋ। ਪੰਥ ਦੇ ਵਿੱਚ ਨਰੋਲ ਪੰਥ ਇੱਕ ਹੈਗਾ ਤੇ ਤੁਸੀਂ ਸ਼ਰੀਕ ਬਣਾ ਰਹੇ ਹੋ ਕਿਤੇ ਜਿਹਨੂੰ ਆਪਣੇ ਆਪ ਨੂੰ। ਤੇ ਮੈਂ ਸੋਚਦਾ ਵੀ ਉਹਦੇ ਤੇ ਬਕਾਇਦਾ ਤੌਰ ਤੇ ਜੇ ਗੱਜ 'ਚ ਜਾਨ ਹੈਗੀ ਹੈ ਤੇ ਉਹਦੇ ਤੇ ਤਲਬ ਕਰੇ ਵੀ ਤੁਸੀਂ ਆਹ ਚੀਜ਼ ਕਿਉਂ ਲਿਖੀ ਹੈ। ਤੁਸੀਂ ਓਦਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਪੱਤਰ ਲਿਖੋ ਜੀ ਫਲਾਣੇ ਵੇਲੇ ਅਸੀਂ ਆਹ ਸਮਾਗਮ ਕਰ ਰਹੇ ਗੁਰੂ ਤੇਗ ਬਹਾਦਰ ਸਾਹਿਬ ਦਾ, ਤੁਸੀਂ ਵੀ ਸ਼ਮੂਲੀਅਤ ਕਰੋ। ਤੁਸੀਂ ਲਿਖਦੇ ਹੋ ਛੋਟਾ ਭਰਾ ਵੱਡੇ ਭਰਾ ਨੂੰ ਕਹਿੰਦਾ ਵਾ, ਸ਼ਰੀਕੇਬਾਜ਼ੀ ਰਿਸ਼ਤੇ ਪੈਦਾ ਕਰਤੀ, ਪੰਥ 'ਚ ਕੋਈ ਸ਼ਰੀਕਾ ਕਿਸੇ ਨਾਲ ਨਹੀਂ ਹੈਗਾ। ਇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਅਕਾਲ ਤਖਤ ਤੋਂ ਹੋਣੀ ਚਾਹੀਦੀ ਹੈ। ਜੋ ਨਾ ਕੀਤਾ ਗਲਤ ਕੀਤਾ, ਮਰਿਆਦਾ ਤੇ ਕਹਿੰਦੀ ਸਾਡੀ ਗੁਰਬਾਣੀ ਕਹਿੰਦੀ ਹੈ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੇ ਲਿਵ ਲਾਈ। ਉਹਦੇ 'ਚ ਕੋਈ ਭਰਾਵਾਂ ਦੀ ਗੱਲ ਨਹੀਂ ਕਿਤੇ ਹੁੰਦੀ, ਪੰਥ ਦੀ ਗੱਲ ਆਉਂਦੀ ਜਿੱਥੇ ਆਉਂਦੀ। ਇਹ ਪਤਾ ਨਹੀਂ ਕਿਹੜੇ ਐਡਵਾਈਜ਼ਰੀ ਲੋਕਾਂ ਦੇ ਲੱਗ ਜਾਂਦੇ ਨੇ।
ਤੇ ਭੱਟੀ ਸਾਹਿਬ, ਇੱਕ ਇੱਕ ਇਹਦੇ ਨਾਲ ਹੀ ਥੋੜੀ ਜਿਹੀ ਹੋਰ ਮੈਂ ਤੁਹਾਡੇ ਤੋਂ ਇੱਕ ਗੱਲ ਜਾਣਨਾ ਚਾਹੁੰਦਾ, ਤੁਸੀਂ ਪੰਥ ਦੀ ਗੱਲ ਕੀਤੀ, ਫਿਰ ਗਿਆਰਾਂ ਅਗਸਤ ਤੋਂ ਬਾਅਦ ਪੰਥ ਦਾ ਕੀ ਰੂਪਰੇਖਾ ਹੋਊਗੀ, ਕੀ ਚਿਹਰਾ ਮੋਹਰਾ ਬਣਦਾ ਜੀ?
ਪੰਥ ਤੇ ਟਿਕਟਿਕੀ ਲਾ ਕੇ ਵੇਖ ਵੇਖ ਬੈਠਾ ਵਾ, ਜਿਹੜੀਆਂ ਇਹਨਾਂ ਦੀਆਂ ਵਿਰੋਧੀ ਨੇ ਉਹ ਖੁਰਦਬੀਨ ਲਾ ਕੇ ਬੈਠੇ ਨੇ ਵੀ ਵੇਖੀ ਕਿ ਗਿਆਰਾਂ ਤਰੀਕ ਨੂੰ ਕੀ ਹੁੰਦਾ। ਅਸੀਂ ਤੇ ਕਹਿੰਦੇ ਰੱਬ ਸੁੱਖ ਰੱਖੇ, ਕੋਈ ਵਧੀਆ ਜਿਹਾ ਫੈਸਲਾ ਬਣਾ ਜੇ।
ਬਿਲਕੁਲ।
ਜੇ ਕੋਈ ਢਿੱਲਾ ਫੈਸਲਾ ਆਇਆ ਤੇ ਫਿਰ ਬਾਦਲ ਦਲ ਵਾਲੇ ਇਹਨਾਂ ਦੀ ਖਿਲੀ ਵੀ ਉਡਾਉਣਗੇ ਤੇ ਇਹਨਾਂ ਤੇ ਹੈ ਵੀ ਹੋਣ।
ਹਾਂ, ਜੇ ਇਹਨਾਂ ਧੜੇਬੰਦੀ ਕਰ ਲਈ ਤੇ ਫਿਰ ਮਜ਼ਾਕ ਦਾ ਪਾਤਰ ਬਿਲਕੁਲ ਬਣਨਗੇ।
ਮਜ਼ਾਕ ਦਾ ਪਾਤਰ ਨਹੀਂ ਬਣ ਗਏ, ਲੋਕਾਂ ਦੇ ਇਹ ਹੁੰਦੇ ਵੀ ਗੁੱਸੇ ਦਾ ਪਾਤਰ ਵੀ ਬਣਨਗੇ। ਲੋਕਾਂ ਨੂੰ ਅੱਜ ਦੀ ਡੇਟ ਤੱਕ ਇਸ ਪੰਜ ਮੈਂਬਰੀ ਕੋਲੋਂ ਬਹੁਤ ਆਸਾਂ ਹੈਗੀਆਂ। ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਫਿਰ ਕਹਿੰਦਾ
ਬਿਲਕੁਲ ਬਿਲਕੁਲ, ਪੰਦਰਾਂ ਲੱਖ ਦੀ ਭਰਤੀ ਉਹ ਦੱਸ ਰਹੇ ਆ, ਬਿਲਕੁਲ।
ਮੈਂ ਫਿਰ ਕਹਿੰਦਾ ਵਾਂ, ਇਹਦੇ ਵਿੱਚ ਜਿਹੜਾ ਪ੍ਰਧਾਨ ਇਹਨਾਂ ਦਾ ਨਰੋਲ ਇੱਕ ਸਾਫ ਸੁਥਰਾ ਵਿਅਕਤੀ ਹੋਣਾ ਚਾਹੀਦਾ ਤੇ ਸਰਮਾਏਦਾਰ ਵੀ ਹੋਣਾ ਚਾਹੀਦਾ, ਜਿਹਦੇ ਕੋਲ ਸੌ ਪੰਜਾਹ ਬੰਦੇ ਨੂੰ ਇੱਕ ਵਾਰੀ ਪ੍ਰਸ਼ਾਦਾ ਛਕਾਉਣ ਦੀ ਆਪਣੀ ਸ਼ਕਤੀ ਹੋਵੇ ਕਿ ਇੱਧਰ ਸੁਖਬੀਰ ਸਿੰਘ ਬਾਦਲ ਆ ਜਿਹਦੇ ਨਾਲ ਤੁਹਾਡੀ ਟੱਕਰ ਹੋਣੀ।
ਇਸ ਕਰਕੇ ਤੁਹਾਨੂੰ ਇਹ ਫੈਸਲਾ ਬੜਾ ਸਮਝ ਸੋਚ ਕੇ ਕਰਨਾ ਪਊਗਾ। ਅੱਜ ਕੱਲ੍ਹ ਸਾਡੀ ਇੱਕ ਮਾਨਸਿਕਤਾ ਜਿਹੜੀ ਬੜੀ ਵਿਗੜ ਚੁੱਕੀ ਹੈ। ਅਸੀਂ ਵੀ ਉਹਨਾਂ ਲੁਟੇਰਿਆਂ ਨੂੰ, ਅਸੀਂ ਵੀ ਉਹਨਾਂ ਵੱਡੇ ਵੱਡੇ ਨਾਰਦਾਂ ਨੂੰ ਵੋਟਾਂ ਪਾ ਕੇ ਰਾਜੀ ਹਾਂ ਜਿਨ੍ਹਾਂ ਸਾਨੂੰ ਲੁੱਟਿਆ ਤੇ ਪੁੱਟਿਆ ਤੇ ਕੁੱਟਿਆ ਸਾਨੂੰ। ਅਸੀਂ ਕਦੀ ਨਹੀਂ ਸੋਚਿਆ ਵੀ ਨਹੀਂ ਯਾਰ ਇਹ ਠੀਕ ਨਹੀਂ ਗਿਆ, ਆਹ ਬੰਦਾ ਸ਼ਰੀਫ, ਇਹਨੂੰ ਵੋਟ ਪਾ ਦਿਓ ਤੁਸੀਂ। ਕਦੀ ਨਹੀਂ ਸੋਚਿਆ ਅਸੀਂ, ਜਿਹਦੇ ਕਰਕੇ ਅਸੀਂ ਮਾਰ ਖਾ ਰਹੇ ਤੇ ਗਾਂਹ ਵੀ ਖਾਣੀ ਹੈ ਜੇ। ਮੈਂ ਤੁਹਾਨੂੰ ਅੱਗੇ ਵੀ ਹਵਾਲਾ ਦਿੱਤਾ ਸੀ, ਪੰਡਤ ਕਿਸ਼ੋਰੀ ਲਾਲ ਭਗਤ ਸਿੰਘ ਹੋਰਾਂ ਦਾ ਸਾਥੀ, ਉਹਨੇ ਕਿੰਨੀਆਂ ਇਲੈਕਸ਼ਨ ਲੜੀਆਂ ਆਜ਼ਾਦੀ ਤੋਂ ਬਾਅਦ, ਸਾਰੀਆਂ ਹਾਰਿਆ।
ਹੂੰ।
ਤੇ ਮੈਂ ਕਹਿੰਦਾ ਹੋਇਆ ਚੰਗਾ ਹੋਇਆ ਭਗਤ ਸਿੰਘ ਹੋਰੀ ਪਹਿਲਾਂ ਸ਼ਹੀਦ ਹੋ ਗਏ। ਜੇ ਉਹ ਸ਼ਹੀਦ ਨਾ ਹੁੰਦੇ ਤੇ ਉਹਨਾਂ ਨੂੰ ਵੀ ਕਿਸੇ ਆ ਸਮਗਲਰ ਨੇ ਤੇ ਕਿਸੇ ਆਂਦੇ ਸਰਮਾਏਦਾਰ ਨੇ ਇੱਦਾਂ ਹੀ ਰਾਹ ਦੇਣਾ ਸੀ। ਸਾਡੇ ਪੱਲੇ ਕੀ ਰਹਿੰਦਾ? ਇਸ ਕਰਕੇ ਅੱਜ ਪੈਸੇ ਦੀ ਸਿਆਸਤ ਰਹਿ ਗਈ ਆ। ਜੇ ਸਿਆਸਤ ਤੁਸੀਂ ਬੰਦਿਆਂ ਦੀ ਕਹੋ ਨਾ, ਵਿਚਾਰਧਾਰਾ ਦੀ, ਉਹ ਸਿਆਸਤ ਖਤਮ ਹੋ ਗਈ ਆ।
ਸਿਆਸਤ ਪੈਸੇ ਦੀ ਹੈ ਜਾਂ ਕਿਰਦਾਰ ਕੁਸ਼ੀ, ਕਿਹੜਾ ਵੱਧ ਚੜ ਕੇ ਇੱਕ ਦੂਜੇ ਦੀ ਕਰ ਸਕਦਾ?
ਮੈਂ ਤਾਂ ਕਿਰਦਾਰ ਵੀ ਤਾਂ ਦੀ ਕਰੂੰ, ਤੁਹਾਡੇ ਪੱਲੇ ਕੁਛ ਹੋਊਗਾ ਤੇ। ਜੇ ਤੁਹਾਡੇ ਪੱਲੇ ਕੁਛ ਨਹੀਂ, ਫਿਰ ਕਿਰਦਾਰ ਕੁਸ਼ੀ ਤੁਸੀਂ ਕਿੱਥੋਂ ਕਰ ਲੋਗੇ ਕਿਸੇ ਨੂੰ? ਇਸ ਕਰਕੇ ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਵੀ ਪ੍ਰਧਾਨ ਬਣਾਉਣਾ, ਇਹ ਸੋਚ ਕੇ ਬਣਾਉਣਾ ਕੋਈ ਇੱਕ ਤਾਂ ਨਿਰਵਿਵਾਦ ਹੋਵੇ, ਦੂਸਰਾ ਉਹ ਥੋੜਾ ਬਹੁਤਾ ਸਰਮਾਏਦਾਰ ਵੀ ਹੋਵੇ, ਤੇ ਤੀਸਰਾ ਆਪਣੀ ਗੱਲ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਨਮੁਖ ਰੱਖਣ ਦੀ ਸਮਰੱਥਾ ਰੱਖਦਾ।
ਜੀ ਭੱਟ ਸਾਹਿਬ। ਬਿਲਕੁਲ।
ਸੁਖਬੀਰ ਸਿੰਘ ਬਾਦਲ ਦੇ ਵਿੱਚ ਕੋਈ ਕਲਾ ਨਹੀਂ ਹੈਗੀ, ਅੱਧੀਆਂ ਗੱਲਾਂ ਤਾਂ ਭੁੱਲ ਜਾਂਦਾ, ਆਪੇ ਹੀ ਕਹਿੰਦਾ ਅਕਾਲੀ ਦਲ ਨੇ ਬਰਬਾਦ ਕਰਤਾ ਜੀ ਸਮਾਜ ਨੂੰ, ਕਹਿੰਦਾ ਨਾ ਕਹਿੰਦਾ ਆਪੇ ਕਹੀ ਜਾਂਦਾ ਸਟੇਜ ਤੋਂ। ਜਿਹੜਾ ਇਹੋ ਜਿਹੀਆਂ ਗਲਤੀਆਂ ਕਰਦਾ, ਜਿਹੜਾ ਇਹੋ ਜਿਹੀਆਂ ਗਲਤੀਆਂ ਕਰਦਾ ਮੇਰੇ ਬਾਪ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਬਾਕੀ ਕੀ ਰਹਿ ਗਏ? ਤੇ ਫਿਰ ਲੀਡਰ ਹੈ ਤੁਹਾਡਾ ਉਹ। ਕਿਉਂ? ਉਹ ਮਾਇਆਧਾਰੀ ਹੈ, ਅਸੀਂ ਉਹਦੀ ਪੁਸ਼ਟ ਨਹੀਂ ਕਰਦੇ। ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰੀ ਬਿਲਕੁਲ ਜਿਹੜੀ ਆ ਉਹ ਉਦਾਹਰਨਾਂ ਦੇ ਦੇ ਕੇ ਤੁਹਾਨੂੰ ਸਮਝਾਉਂਦੇ, ਲੋਕ ਪ੍ਰਭਾਵਿਤ ਵੀ ਹੁੰਦੇ ਉਹਦੇ ਤੋਂ ਹੈਗੇ, ਨਹੀਂ ਹੁੰਦੇ ਪ੍ਰਭਾਵਿਤ ਹੁੰਦੇ, ਗੱਲ ਸੁਣਦੇ ਨੇ ਉਹਨਾਂ ਦੀ। ਲੇਕਿਨ ਮੈਂ ਫਿਰ ਕਹਿ ਦਿਆਂ, ਅੱਜ ਦੀ ਡੇਟ ਦੇ ਵਿੱਚ ਸਰਮਾਏਦਾਰੀ ਦੇ ਬਗੈਰ ਵੀ ਪਾਰਟੀ ਨਹੀਂ ਚੱਲਦੀ। ਇੱਕ ਤੁਸੀਂ ਵੱਡੀ ਰੈਲੀ ਕਰ ਜਿਹਨੂੰ ਘੱਟੋ ਘੱਟ ਦੋ ਕਰੋੜ ਰੁਪਏ ਲੱਗਦਾ ਉਹਦੇ। ਜੇ ਕਹਿ ਦਈਏ ਪੰਥ ਆਪੇ ਕਰੂ, ਪੰਥ ਪੁੰਥ ਕੋਈ ਨਹੀਂ ਰਹਿ ਗਿਆ ਹੁਣ। ਉਹ ਪੰਥ ਉਦੋਂ ਹੁੰਦਾ ਸੀ ਜਿਹੜਾ ਕਹਿੰਦਾ ਨਹੀਂ ਯਾਰ ਦਸਵੰਧ ਕੱਢਣਾ, ਮੇਰੀ ਦਸ ਹਜ਼ਾਰ ਦੀ ਇਨਕਮ ਤੇ ਮੈਂ ਉਹ 'ਚੋਂ ਹਜ਼ਾਰ ਰੁਪਏ ਦੇ ਕੇ ਆਉਣਾ ਉੱਥੇ। ਹੁਣ ਪੰਥ ਪੁੰਥ ਵਾਲੀ ਗੱਲ ਕੋਈ ਨਹੀਂ ਹੈਗੀ। ਕੋਈ ਸਾਡੇ ਲੀਡਰਾਂ ਨੇ ਵਿਗਾੜ ਹੀ ਇੰਨਾ ਸਿਸਟਮ ਦਿੱਤਾ ਵਾ ਕਿ ਪੰਥ ਦੀ ਗੱਲ ਕਰਕੇ ਕੋਈ ਰਾਜੀ ਨਹੀਂ। ਜਾਂ ਛੋਟੇ ਜਿਹੇ ਬੱਚੇ ਨੂੰ ਪੁੱਛ ਲਓ, ਉਹ ਵੀ ਕਹਿੰਦਾ ਜੇ ਤੇ ਤੇਰੀ ਜੇਬ 'ਚ ਦਸ ਰੁਪਏ ਹੈਗੇ ਤੇ ਤੂੰ ਮੇਰਾ ਪਾਪਾ ਵਾ, ਜੇ ਨਹੀਂ ਹੈਗੇ ਤੇ ਚੱਲ ਤੁਰਿਆ ਚੱਲ।
ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।